ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੱਚੀ ਅਪ੍ਰੈਲ ਦੋ ਹਜ਼ਾਰ ਚੌਵੀ ਦੁਪਹਿਰ ਦੇ ਮੌਸਮ ਦੀ ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ। ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਜਾਣਕਾਰੀ ਦਵਾਂਗੇ ਤੇ ਬਾਕੀ ਰਾਤ ਦੀ ਵੀਡੀਓ ਜੋ ਵੀ ਹੋਵੇਗੀ ਉਹ ਤੁਹਾਡੇ ਤੱਕ ਸਾਢੇ ਛੇ ਸੱਤ ਵਜੇ ਤੱਕ ਪਹੁੰਚ ਜਾਵੇਗੀ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਪੰਜਾਬ ਦੇ ਉੱਪਰ ਫਿਲਹਾਲ ਕੋਈ ਬੱਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਕਾਰਨ ਸਵੇਰ ਵੇਲੇ ਤੋਂ ਹੀ ਕੜਕਵੀਂ ਧੁੱਪ ਪੰਜਾਬ ਦੇ ਵਿੱਚ ਪੈ ਰਹੀ ਹੈ ਤੇ ਸ਼ਾਮ ਵੇਲੇ ਤੱਕ ਅਤੇ ਰਾਤ ਤੱਕ ਐਵੇਂ ਹੀ ਮੌਸਮ ਬਣਿਆ ਰਹੇਗਾ। ਕੋਈ ਬਹੁਤ ਵੱਡੀ ਹਲਚਲ ਮੀਂਹ ਕਣੀ ਦੀ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਦਾ ਰੁੱਖ ਕਿਤੇ ਨਾ ਕਿਤੇ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਪੰਜਾਬ ਦੇ ਵਿੱਚ ਬਦਲਵੇਂ ਰੂਪ ਵਿੱਚ ਚੱਲ ਰਿਹਾ ਹੈ ਤੇ ਜਿਨ੍ਹਾਂ ਦੀ ਸਪੀਡ ਲਗਭਗ ਤੀਹ ਚਾਲੀ ਕਿਲੋਮੀਟਰ ਦੇ ਨੇੜੇ ਤੇੜੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਦੇਖੀ ਗਈ ਹੈ, ਜਿਸ ਦੇ ਕਾਰਨ ਕਿ ਗਰਮੀ ਦਾ ਅਹਿਸਾਸ ਇੰਨਾ ਜ਼ਿਆਦਾ ਨਹੀਂ ਹੋ ਰਿਹਾ, ਪਰ ਕੜਕਵੀਂ ਧੁੱਪ ਫਿਰ ਵੀ ਪੈ ਰਹੀ ਹੈ, ਜਿਸ ਦੇ ਕਾਰਨ ਕਿ ਥੋੜ੍ਹਾ ਬਹੁਤਾ ਇੱਕ ਪੱਛਮੀ ਸਿਸਟਮ ਦਾ ਦਬਾਅ ਪੰਜਾਬ ਦੇ ਉੱਪਰ ਬਣਦਾ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਟੈਂਪਰੇਚਰ ਦੀ, ਟੈਂਪਰੇਚਰ ਪੰਜਾਬ ਦੇ ਵਿੱਚ ਪੈਂਤੀ ਡਿਗਰੀ ਤੋਂ ਪਾਰ ਦਿਖਾਈ ਦੇ ਰਿਹਾ ਹੈ ਦੁਪਹਿਰ ਦਾ, ਤੇ ਇਹ ਟੈਂਪਰੇਚਰ ਕਿਤੇ ਨਾ ਕਿਤੇ ਪੱਛਮੀ ਸਿਸਟਮ ਨੂੰ ਇੱਕ ਨਾ ਕਿਤੇ ਸੰਕੇਤ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ। ਗੱਲ ਕਰ ਲਈਏ ਦੁਪਹਿਰ ਦੇ ਮੌਸਮ ਦੀ, ਗਤੀਵਿਧੀਆਂ ਫਿਲਹਾਲ ਸਾਫ਼ ਨੇ, ਕੋਈ ਮੌਸਮੀ ਮੌਸਮੀ ਕਾਰਵਾਈ ਪੰਜਾਬ ਦੇ ਵਿੱਚ ਪੈਂਦੀ ਨਹੀਂ ਦਿਖਾਈ ਦੇ ਰਹੀ, ਪਰ ਕਿਤੇ ਨਾ ਕਿਤੇ ਆਉਂਦੇ ਬਹੱਤਰ ਘੰਟੇ ਬਹੱਤਰ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਟੋਟਲੀ ਚੇਂਜ ਹੋਣ ਵਾਲਾ ਹੈ। ਤੇ ਮੌਸਮ ਵਿਭਾਗ ਵੱਲੋਂ ਜ਼ਿਆਦਾ ਤਾਜ਼ਾ ਅਲਰਟ ਜਿਹੜਾ ਦੁਪਹਿਰ ਨੂੰ ਜਾਰੀ ਹੋਇਆ ਹੈ, ਉਹ ਦੇਖ ਲੈਂਦੇ ਹਾਂ ਸਭ ਤੋਂ ਪਹਿਲਾਂ ਜੀ। ਤਾਜ਼ਾ ਮੌਸਮੀ ਅਲਰਟ ਜੋ ਪੰਜਾਬ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ ਹੈ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿਤੇ ਨਾ ਕਿਤੇ ਪੱਚੀ ਤਰੀਕ ਦੁਪਹਿਰ ਦੇ ਇੱਕ ਵੇਲੇ, ਅੱਜ ਯਾਨੀ ਕਿ ਦੁਪਹਿਰੇ ਇੱਕ ਵਜੇ ਜੋ ਅਲਰਟ ਜਾਰੀ ਕੀਤਾ ਗਿਆ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਆਉਂਦੇ ਸੱਤ ਦਿਨਾਂ ਦੇ ਫੋਰਕਾਸਟ ਦੇ ਬਾਰੇ ਗੱਲ ਕਰਦੇ ਹਾਂ। ਤਾਜ਼ਾ ਸੈਟਲਾਈਟ ਇਮੇਜ ਵੀ ਤੁਹਾਨੂੰ ਦਿਖਾਈ ਸੀ ਕਿ ਪੱਚੀ ਤਰੀਕ ਦਾ ਮੌਸਮ ਸਾਫ਼ ਹੈ, ਪਰ ਕਿਤੇ ਨਾ ਕਿਤੇ ਛੱਬੀ, ਸਤਾਈ, ਅਠਾਈ, ਉਨੱਤੀ ਅਤੇ ਤੀਹ, ਇਹ ਚਾਰ ਤੋਂ ਪੰਜ ਦਿਨ ਹਨ ਜੋ ਕਿਤੇ ਕਿ ਪੰਜਾਬ ਦੇ ਉੱਪਰ ਭਾਰੂ ਪੈਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦਾ ਮੌਸਮ ਪੂਰੀ ਤਰੀਕੇ ਨਾਲ ਚੇਂਜ ਹੋਣ ਵਾਲਾ ਹੈ। ਪੰਜ ਦਿਨਾਂ ਦਾ ਇੱਕ ਜੋ ਵਾਰਨਿੰਗ ਅਲਰਟ ਜਾਰੀ ਹੋਇਆ, ਉਹਦੇ ਵਿੱਚ ਕਿਤੇ ਨਾ ਕਿਤੇ ਛੱਬੀ, ਸਤਾਈ ਅਤੇ ਅਠਾਈ, ਤਿੰਨ ਦਿਨਾਂ ਦੇ ਵਿੱਚ ਔਰੇਂਜ ਅਲਰਟ ਅਤੇ ਯੈਲੋ ਅਲਰਟ, ਯਾਨੀ ਕਿ ਛੱਬੀ, ਸਤਾਈ ਅਤੇ ਅਠਾਈ ਤਿੰਨ ਦਿਨ ਪੰਜਾਬ ਦੇ ਮੌਸਮ ਦੇ ਪੱਖ ਤੋਂ ਭਾਰੂ ਪੈਂਦੇ ਹੋਏ ਦਿਖਾਈ ਦੇ ਰਹੇ ਨੇ। ਛੱਬੀ ਤਰੀਕ ਸ਼ਾਮ ਦੇ ਵੇਲੇ ਤੋਂ ਮੌਸਮ ਚੇਂਜ ਹੋਣਾ ਦਿਖਾਈ ਦੇਵੇਗਾ। ਸਤਾਈ ਅਤੇ ਅਠਾਈ ਤਰੀਕ ਨੂੰ ਪੂਰੇ ਪੀਕ ਤੇ ਹੋਵੇਗਾ। ਕਿਤੇ ਨਾ ਕਿਤੇ ਉਨੱਤੀ ਤਰੀਕ ਨੂੰ ਵੀ ਉਹ ਆਪਣੇ ਰੰਗ ਦਿਖਾਉਂਦਾ ਹੋਇਆ ਮੌਸਮ ਦੇ ਰਿਹਾ ਹੈ। ਤੇ ਇਸ ਦੇ ਬਾਰੇ ਜੋ ਡਿਟੇਲ ਜਾਣਕਾਰੀ ਹੈ, ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਦੇ ਚੁੱਕੇ ਹਾਂ। ਉਹ ਵੀਡੀਓ ਵੀ ਤੁਸੀਂ ਜਾ ਕੇ ਸਾਡੇ ਚੈਨਲ ਤੇ ਦੇਖ ਸਕਦੇ ਹੋ ਤੇ ਆਉਂਦੇ ਦਿਨਾਂ ਦੀ ਜੋ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਅਸੀਂ ਨਵੀਂ ਵੀਡੀਓ ਦੇ ਵਿੱਚ ਡਿਟੇਲ ਵਿੱਚ ਦੱਸ ਦਵਾਂਗੇ ਕਿ ਕੀ ਹਾਲਾਤ ਬਣਨਗੇ। ਜ਼ਿਲ੍ਹੇ ਵਾਈਜ਼ ਦੱਸਣ ਦੀ ਕੋਸ਼ਿਸ਼ ਕਰਾਂਗੇ, ਪਰ ਮੌਨਸੂਨ ਪ੍ਰੀ ਮੌਨਸੂਨ ਸਿਸਟਮ ਹੋਣ ਦੇ ਕਾਰਨ ਜ਼ਿਲ੍ਹੇ ਵਾਈਜ਼ ਜਾਣਕਾਰੀ ਦੇਣੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ, ਪਰ ਕੋਸ਼ਿਸ਼ ਕਰਾਂਗੇ ਕਿਤੇ ਨਾ ਕਿਤੇ ਓਵਰਵਿਊ ਦੇਣ ਦੀ। ਤੇ ਉਹ ਵੀਡੀਓ ਤੁਸੀਂ ਅਗਰ ਦੇਖਣੀ ਹੈ ਜਾਂ ਤੁਸੀਂ ਕਿਸਾਨ ਵੀਰ ਹੋ, ਤੁਹਾਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਤਾਂ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਕੇ ਔਨ ਨੋਟੀਫਿਕੇਸ਼ਨ ਨੂੰ ਔਨ ਕਰਨਾ ਪਵੇਗਾ ਜੀ। ਤੇ ਇਹ ਸੀਗੀ ਅੱਜ ਦੁਪਹਿਰ ਦੀ ਅਪਡੇਟ ਤੇ ਆਉਂਦੇ ਦਿਨਾਂ ਦੀ ਥੋੜ੍ਹੀ ਬਹੁਤੀ ਜਾਣਕਾਰੀ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਅਖੀਰ ਵਿੱਚ ਧੰਨਵਾਦ ਹੈ ਜੀ।